ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਮੈਂ ਲੱਗੀ ਸੀ ਜੀ ਦਾਲ ਨੂੰ ਦੁਬਾਰਾ ਤੜਕਾ ਲਾਉਣ। ਸਾਨੂੰ ਦੁਬਾਰਾ ਤੜਕਾ ਲਾ ਕੇ ਬਹੁਤ ਸਵਾਦ ਲੱਗਦੀ ਆ। ਅਸੀਂ ਰਾਤੀ ਦਾਲ ਬਣਾਈ ਸੀਗੀ ਤੇ ਉਹਨੂੰ ਹੁਣ ਮੈਂ ਦੁਬਾਰਾ ਤੜਕਣ ਲੱਗੀ ਆ। ਤੇ ਬਾਕੀ ਹੋਰ
ਜੀਰਾ ਤਾਂ ਮਸਾਲੇ ਚ ਪਹਿਲਾਂ ਇੱਥੇ ਹੀ ਕੱਢ ਲਾ ਜੀਰਾ। ਅਮਰੂਦ ਕਰੋ।
ਸਾਡੀ ਦਾਲ ਨੂੰ ਤੜਕਾ ਲੱਗ ਗਿਆ ਜੀ। ਦੇਖੋ, ਵਿੱਚ ਮੈਂ ਕੱਟ ਕੇ ਹਰੀ ਮਿਰਚ ਪਾਈ ਆ, ਜੀਰਾ ਪਾਇਆ ਆ ਦੁਬਾਰਾ। ਤੇ ਅਸੀਂ ਆਦੇ ਅਮਰੂਦ ਦਾ ਤੋੜੇ ਆ। ਬਹੁਤ ਸੋਹਣੇ ਸੋਹਣੇ ਅਮਰੂਦ ਲੱਗਦੇ ਆ, ਤੋਤੇ ਖਾ ਲੈਂਦੇ ਆ ਵਿੱਚੋਂ।
ਬਹੁਤ ਖਰਾਬ ਆ, ਬਹੁਤ ਖਰਾਬ ਆ ਹੁੰਦਾ।
ਤੇ ਲਓ ਜੀ, ਇੱਥੇ ਆਪਾਂ ਲੱਗੇ ਸੀਗੇ ਰਿਪੇਅਰਾਂ ਜਿਹੀਆਂ ਕਰਨ। ਸਮਰ ਦੇ ਪਾਪਾ ਉਹ ਲੱਗੇ ਆ ਹੁਣ ਬਣਾਉਣ ਮਸਾਲਾ ਜਿਹਾ ਉਹ। ਤੇ ਸਮਰ ਵੀ ਵਿੱਚ ਹੀ ਕਹਿੰਦਾ ਮੈਂ ਵੀ ਕਰਨਾ ਆ, ਤਾਂ ਉਹ ਰੋਕਦੇ ਪਏ ਸੀ ਇਹਨੂੰ ਵੀ ਤੇਰੇ ਹੱਥ ਫਟ ਜੂਗੇ, ਇਹਨਾਂ ਹੱਥ ਨਾ ਲਾ, ਇਹ ਹਟਦਾ ਨਹੀਂ ਹੈਗਾ। ਉਹ ਕਹਿੰਦਾ ਮੈਂ ਕਰਨਾ, ਕਹਿੰਦਾ ਮੈਂ ਮੂਹਰੇ ਹੋ ਕੇ ਕਰਨਾ ਆ।
ਹਾਏ ਨੋ ਸਮਰ, ਨੋ ਨੋ ਬੱਚਾ, ਆ ਚੱਕਿਓ ਪਾਣੀ।
ਹੂੰ ਹੂੰ
ਤੇਰੇ ਪੈਰ ਫਟ ਜਾਣੇ ਆ, ਖਰਾਬ ਹੋ ਜਾਣੇ ਆ।
ਆ ਹੱਥ ਮਾਰਨ ਲੱਗਾ ਡੱਬੇ 'ਚ। ਉਹ ਉੱਤੇ ਰੱਖ ਲਓ, ਉਹ ਉੱਤੇ, ਇੱਥੇ ਨਹੀਂ, ਉਹ ਉੱਥੇ ਨਾਲ ਲਾ ਦੋ ਉਹਦੇ ਸ਼ਿਕੰਜੇ ਜਿਹੇ। ਹਾਏ, ਚੱਕ ਲਿਆ, ਡੁੱਲ ਗਿਆ, ਡੁੱਲ ਗਿਆ, ਹੱਥ ਚਲ ਗਿਆ ਉਹਦਾ।
ਫੜ ਯਾਰ।
ਲਿਓ, ਫੜਾਓ।
ਤੇ ਇੱਥੇ ਆਪਾਂ ਲੱਗੇ ਸੀ ਜੀ ਸ਼ਾਮ ਦੀ ਸਬਜ਼ੀ ਦੀ ਕੱਟ ਵੱਢ ਕਰਨ। ਤੇ ਅੱਜ ਅਸੀਂ ਬਣਾਉਣਾ ਸੀਗਾ ਘੀਆ, ਘੀਆ ਕੱਟਣ ਲੱਗੀ ਆ। ਮੰਮੀ ਪਿਆਜ਼ ਕੱਟਦੇ ਪਏ ਆ। ਇਸ ਵੇਲੇ ਸ਼ਾਮ ਦੇ ਟਾਈਮ ਨਾਲ ਬਾਹਰ ਬਹਿ ਜਾਈਦਾ ਆ, ਥੋੜ੍ਹਾ ਠੰਡਾ ਹੋ ਜਾਂਦਾ, ਅੰਦਰਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਸਾਡੇ ਕਮਰਿਆਂ ਨੂੰ ਸਿੱਧੇ ਅੰਦਰ ਨੂੰ ਧੁੱਪ ਪੈਂਦੀ ਆ, ਉਹਦੇ ਕਰਕੇ ਅੰਦਰਾਂ 'ਚ ਸੇਕ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਆ ਸਮਰ ਸਾਰੀਆਂ ਛਿਲਕਾ ਖਿਲਾਰੀ ਜਾਂਦਾ। ਇਹ ਇੱਦਾਂ ਕਰਦਾ, ਜੇ ਇਹਨੂੰ ਕੋਲ ਬਿਠਾ ਲਓ, ਇਹਨੇ ਕਦੀ ਸਬਜ਼ੀ ਖਿਲਾਰ ਦੇਣੀ, ਕਦੀ ਇਹਨੇ ਛਿਲਕਾ ਖਿਲਾਰੀ ਜਾਣੀਆਂ, ਬਸ ਇੱਦਾਂ ਕਰਦਾ ਰਹਿੰਦਾ ਆ। ਜੇ ਇਹਨੂੰ ਰੋਕ ਦੋ ਫਿਰ ਰੋਣ ਲੱਗ ਪੈਂਦਾ ਆ, ਇਹ ਇੱਦਾਂ ਕਰਦਾ ਆ।
ਆਹ ਵਾਲੇ ਅਮਰੂਦ ਤਾਂ ਤੋਤਿਆਂ ਜੋਗੇ ਹੀ ਰਹਿ ਗਏ। ਉੱਚੇ ਹੀ ਬਹੁਤ ਆ, ਤੋਤੇ ਹੀ ਖਾ ਰਹੇ ਆ ਵਿਚਾਰੇ। ਥੱਲੇ ਥੱਲੇ ਵਾਲੇ ਅਸੀਂ ਨਹੀਂ ਛੱਡੇ, ਉੱਪਰਲੇ ਤੋਤੇ ਨਹੀਂ ਛੱਡਦੇ। ਜਿੱਥੇ ਤੱਕ ਸਾਡੀ ਪਹੁੰਚ ਹੈ ਨਹੀਂ ਹੁਣ।
ਹਾਂਜੀ, ਆਪਾਂ ਲੱਗੇ ਸੀ ਜੀ ਸਬਜ਼ੀ ਬਣਾਉਣ। ਅੱਜ ਬਣਾਉਣ ਲੱਗੇ ਆ ਜੀ ਅਸੀਂ ਘੀਆ। ਸਬਜ਼ੀਆਂ ਹੀ ਬਹੁਤ ਜ਼ਿਆਦਾ ਮਹਿੰਗੀਆਂ ਹੋਈਆਂ ਆ। ਘੀਆ ਹੀ 50 ਰੁਪਏ ਕਿੱਲੋ ਮਿਲਿਆ ਆ ਜੀ। ਕੀ ਕਰੀਏ, ਕੀ ਖਾਵੇ ਬੰਦਾ ਰੋਜ਼ ਰੋਜ਼? ਦਾਲਾਂ ਵੀ ਨਹੀਂ ਰੋਜ਼ ਰੋਜ਼ ਚੰਗੀਆਂ ਲੱਗਦੀਆਂ ਹੈਗੀਆਂ।
ਤੇ ਨਾਲੇ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜ਼ਰੂਰ ਵੀ ਵੀਡੀਓ ਕਿੱਦਾਂ ਦੀ ਲੱਗੀ ਆ, ਤੇ ਸਾਨੂੰ ਜਿਹੜਾ ਪਤਾ ਲੱਗੇ ਵੀ ਹਾਂ। ਗਰਮੀ ਬਹੁਤ ਜ਼ਿਆਦਾ ਆ ਅੱਜ। ਤੇ ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ ਆ ਤੇ ਮੈਂ ਭਾਂਡੇ ਭੁੰਡੇ ਧੋ ਕੇ ਆਈ ਸੀਗੀ ਰਸੋਈ ਸਾਫ਼ ਕਰਕੇ, ਤੇ ਹੁਣ ਆਹ ਕੱਪੜੇ ਆ, ਇਹਨਾਂ ਦੀਆਂ ਤੈਹਾਂ ਲਗਾਉਣੀ ਪਈ ਆ। ਤੇ ਬਸ ਇੱਦਾਂ ਅੱਜ ਸਾਰਾ ਦਿਨ ਲੰਘ ਗਿਆ। ਤੇ ਅੱਜ ਅਸੀਂ ਦੇਖੀ ਜੀ ਸੀਗੀ ਜੀ ਮਹਾਰਾਜਾ ਮੂਵੀ ਤੇ ਵਿਜੇ
ਮਹਾਰਾਜਾ ਮੂਵੀ ਸੀਗੀ ਸਾਊਥ ਇੰਡੀਆ ਦੀ, ਵਿਜੇ ਸੇਤੁਪਤੀ ਦੀ।
ਮਹਾਰਾਜਾ ਮੂਵੀ ਦੇਖੀ ਸੀਗੀ ਵਿਜੇ ਸੇਤੁਪਤੀ ਦੀ, ਸਾਊਥ ਇੰਡੀਅਨ ਮੂਵੀ ਆ, ਬਹੁਤ ਵਧੀਆ ਸੀਗੀ ਤੇ ਬਹੁਤ ਵਧੀਆ ਸਿੱਖਿਆ ਦਿੱਤੀ ਆ ਉਹਦੇ ਵਿੱਚ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ ਉਹ ਮੂਵੀ। ਤੇ ਚਲੋ ਜੀ, ਆਪਾਂ ਹੁਣ ਅਗਲੇ ਵਲੌਗ 'ਚ ਮਿਲਦੇ ਹਾਂ ਤੁਹਾਨੂੰ, ਤੇ ਇੱਥੇ ਹੀ ਵਲੌਗ the and ਕਰਦੇ ਹਾਂ। ਤੇ ਉਮੀਦ ਹੈ ਕਿ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।